ਬਸ।
ਸੌਣ ਦਾ ਮੇਰਾ ਇਹ ਹੁੰਦਾ ਸੀ ਵੀ ਮੈਂ ਸੱਤ ਅੱਠ ਘੰਟੇ ਨੀਂਦ ਲੈ ਲਾਂ, ਪਰ ਆਮ ਤੌਰ 'ਤੇ ਛੇ ਸਾਢੇ ਛੇ ਘੰਟੇ ਪੂਰੀ ਹੁੰਦੀ ਸੀ। ਅਤੇ ਖੇਡਣ ਦਾ ਤਾਂ ਇਹ ਸੀਗਾ ਜੀ ਬਈ ਬਸ ਜਿੰਨਾ ਕੁ ਮਾਂ ਪਿਓ ਦੇ ਨਾਲ ਪੰਦਰਾਂ ਵੀਹ ਮਿੰਟ ਬਹਿ ਕੇ ਗੱਲ ਕਰ ਲਈ ਤਾਂ ਉਹੀ ਖੇਡ ਹੁੰਦੀ ਸੀਗੀ ਜੀ, ਉਂਝ ਤਾਂ ਕੋਈ ਇੰਨਾ ਸਮਾਂ ਨਹੀਂ ਮਿਲਿਆ ਹੈਗਾ।
ਚੌਦਾਂ ਕੁ ਲੱਖ ਬੱਚੇ ਆਏ ਨੇ, ਮਤਲਬ ਇਹਦੇ 'ਚ ਟੈਸਟ ਦੇ ਵਿੱਚ ਕੋਈ ਅਪੀਅਰ ਹੋਏ ਸੀਗੇ, ਜਿਹਦੇ ਵਿੱਚੋਂ ਪ੍ਰੀਲਿਮ ਜਿਹੜਾ ਕਲੀਅਰ ਕੀਤਾ ਸੀ ਚੌਦਾਂ ਹਜ਼ਾਰ ਛੇ ਸੌ ਬੱਚੇ, ਛੇ ਸੌ ਚੌਵੀ ਬੱਚਿਆਂ ਨੇ ਕੀਤਾ ਸੀ ਤੇ ਮੇਨਸ ਜਿਹੜਾ ਕਲੀਅਰ ਕੀਤਾ ਉਹ ਅਠਾਈ ਸੌ ਛਿਆਲੀ ਬੱਚਿਆਂ ਨੇ ਕੀਤਾ। ਅਠਾਈ ਸੌ ਛਿਆਲੀ ਦੇ ਬੱਚਿਆਂ ਦੇ ਵਿੱਚੋਂ ਇੱਕ ਹਜ਼ਾਰ ਸੋਲਾਂ ਬੱਚੇ ਇਹਨਾਂ ਨੇ ਫਾਈਨਲੀ ਸਿਲੈਕਟ ਕੀਤੇ ਆ।
ਬਾਹਰ ਦੀ ਜਿਹੜੀ ਹਨੇਰੀ ਝੁੱਲ ਰਹੀ ਹੈ ਬਾਹਰ ਜਾਣ ਦੀ, ਉਸ ਤੋਂ ਸਾਡਾ ਬੱਚਾ ਕੋਹਾਂ ਦੂਰ ਹੈ ਅਤੇ ਪੰਜਾਬ 'ਚ ਰਹੂਗਾ, ਸਾਡੇ ਕੋਲੇ ਰਹੂਗਾ, ਇੰਡੀਆ 'ਚ ਜੋਬ ਕਰੂਗਾ, ਸਾਨੂੰ ਬਹੁਤ ਖੁਸ਼ੀ ਹੈ।
ਇਹਨੇ ਪ੍ਰਾਇਓਰਟੀ ਵੀ ਹਾਲੀ ਸਾਹਿਬ ਇੱਥੇ ਰਹਿਣ ਦੀ ਦਿੱਤੀ ਹੈ। ਇਹਨੇ ਇੱਕ ਦਿਨ ਵੀ ਨਹੀਂ ਸਾਨੂੰ ਕਿਹਾ ਮੈਂ ਬਾਹਰ ਜਾਣਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਇੱਕ ਲਿਸਟ ਜਾਰੀ ਕੀਤੀ ਗਈ ਆ ਜਿਸ ਦੇ ਵਿੱਚ I A S ਤੇ ਪੀ ਸੀ ਐਸ ਅਫਸਰ ਜਿਹੜੇ ਨਵੇਂ ਚੁਣੇ ਗਏ ਆ, ਉਹਨਾਂ ਦੀ ਲਿਸਟ ਜਾਰੀ ਕੀਤੀ ਗਈ ਆ। ਦੇਸ਼ ਭਰ ਦੇ ਚੌਦਾਂ ਲੱਖ ਨੌਜਵਾਨਾਂ ਨੇ ਇਹ ਇਮਤਿਹਾਨ ਦਿੱਤਾ ਸੀ ਤੇ ਉਸ ਵਿੱਚੋਂ ਬਰੀਕ ਛਾਣਨੀ ਲਾਉਣ ਤੋਂ ਬਾਅਦ ਚੌਦਾਂ ਸੌ ਦੇ ਕਰੀਬ ਇਹ ਨੌਜਵਾਨ ਮੁੰਡੇ ਆ ਇਹਨਾਂ ਪੋਸਟਾਂ ਲਈ ਚੁਣੇ ਗਏ ਆ ਤੇ ਇਹਨਾਂ ਚੌਦਾਂ ਸੌ ਵਿੱਚੋਂ ਇੱਕ Faridkot ਦਾ ਮੁੰਡਾ ਵੀ ਅਫਸਰ ਬਣਿਆ ਹੈ, ਰਣਧੀਰ ਸਿੰਘ ਸੂਰੇਵਾਲੀਆ ਦਾ ਬੇਟਾ ਪ੍ਰਿੰਸ ਅਰਸ਼ਦੀਪ ਸਿੰਘ। ਐਡਵੋਕੇਟ ਸੂਰੇਵਾਲੀਆ ਦੇ ਬੇਟੇ ਪ੍ਰਿੰਸ ਨੂੰ ਇਹ ਅਹੁਦਾ ਮਿਲਣ ਤੋਂ ਬਾਅਦ ਘਰ ਖੁਸ਼ੀ ਦਾ ਮਾਹੌਲ ਆ ਕਿ ਉਹਨਾਂ ਦੋ ਪਰਿਵਾਰਾਂ ਵਿੱਚ, ਨਾਨਕੇ ਤੇ ਦਾਦਕੇ ਪਰਿਵਾਰ ਵਿੱਚ ਇੱਕ ਪਹਿਲਾ ਗਜ਼ਟਡ ਅਫਸਰ ਆਇਆ ਹੈ ਤੇ ਉਸ ਦਾ ਇਸ ਪੂਰੀ ਲਿਸਟ ਦੇ ਵਿੱਚ ਚਾਰ ਸੌ ਪੰਦਰਵਾਂ ਰੈਂਕ ਆ ਤੇ ਇਹ ਤੈਅ ਆ ਕਿ ਉਸ ਨੂੰ ਹੁਣ ਕੇਂਦਰ ਸਰਕਾਰ ਦੇ ਮਹਿਕਮੇ ਰੇਲਵੇ, ਰੈਵਨਿਊ ਤੇ ਜਾਂ ਫਿਰ ਇਨਕਮ ਟੈਕਸ ਵਿਭਾਗ ਦੇ ਵਿੱਚ ਵੱਡੇ ਅਫਸਰ ਵਾਲੀ ਕੁਰਸੀ ਮਿਲ ਜਾਣੀ ਆ। ਪ੍ਰਿੰਸ ਅਰਸ਼ਦੀਪ ਸਿੰਘ ਦੱਸਦਾ ਕਿ ਇਸ ਅਹੁਦੇ ਤੇ ਪਹੁੰਚਣ ਲਈ ਉਹ ਪਿਛਲੇ ਚਾਰ ਸਾਲ ਤੋਂ ਕੋਸ਼ਿਸ਼ਾਂ ਕਰ ਰਿਹਾ ਹੈ ਤੇ ਲਗਾਤਾਰ ਹਰ ਦਿਨ ਹਰ ਰੋਜ਼ ਦਸ ਤੋਂ ਬਾਰਾਂ ਘੰਟੇ ਪੜ੍ਹਾਈ ਕਰਦਾ ਰਿਹਾ ਹੈ। ਇਸ ਪੜ੍ਹਾਈ ਦੌਰਾਨ ਉਸ ਦਾ ਪਰਿਵਾਰ ਨਾਲ ਵੀ ਮੇਲ ਮੁਸ਼ਕਲ ਨਾਲ ਪੰਦਰਾਂ ਜਾਂ ਵੀਹ ਮਿੰਟ ਹੀ ਹੁੰਦਾ ਸੀ, ਤਾਂ ਕਿਤੇ ਜਾ ਕੇ ਇਸ ਅਹੁਦੇ ਤੇ ਪਹੁੰਚਿਆ ਗਿਆ ਹੈ। ਆਓ ਸੁਣਦੇ ਹਾਂ ਕੀ ਕਹਿੰਦਾ ਹੈ ਇਸ ਸਾਰੇ ਕਾਸੇ ਮਾਮਲੇ ਦੇ ਵਿੱਚ ਪ੍ਰਿੰਸ ਅਰਸ਼ਦੀਪ ਸਿੰਘ ਇਸ ਅਫਸਰੀ ਦੀ ਖੁਸ਼ੀ ਦੇ ਵਿੱਚ, ਤੇ ਨਾਲ ਦੀ ਨਾਲ ਗੱਲ ਕਰਾਂਗੇ ਪਰਿਵਾਰ ਦੇ ਨਾਲ ਕਿ ਉਹਨਾਂ ਦਾ ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਹੈ ਤੇ ਕਿਸ ਤਰ੍ਹਾਂ ਮਹਿਸੂਸ ਕਰ ਰਿਹਾ ਹੈ।
ਜੀ ਦੋ ਹਜ਼ਾਰ ਤੇਈ ਦੇ ਇਸ ਪ੍ਰੀਖਿਆ 'ਚ ਮੇਰਾ ਚਾਰ ਸੌ ਪੰਦਰਾਂ ਰੈਂਕ ਆਇਆ ਜੀ ਅਤੇ ਹਜੇ ਸਰਵਿਸ ਵੈਸੇ ਇਹਦੇ ਵਿੱਚ ਅਲੋਟ ਨਹੀਂ ਹੋਈ ਗੀ। ਅਤੇ ਬੰਦਾ ਤਾਂ ਹਰ ਕੋਈ ਸੋਚਦਾ ਜੀ, ਮੇਰੇ ਵੀ ਇਹੀ ਅਰਮਾਨ ਸੀ ਕਿ ਹਾਂ ਕਿ ਸ਼ਾਇਦ ਟੋਪ 'ਤੇ ਹੀ ਆਉਣਾ ਚਾਹੀਦਾ ਬੰਦਾ, ਪਰ ਜਿੰਨੀ ਮੈਂ ਮਿਹਨਤ ਕੀਤੀ ਸੀ ਪਰਮਾਤਮਾ ਨੇ ਮੈਨੂੰ ਲੱਗਦਾ ਮੈਨੂੰ ਉਹਦੇ ਹਿਸਾਬ ਨਾਲ ਚੰਗੇ ਰੈਂਕ ਦੇ ਨਾਲ ਹੀ ਨਵਾਜਿਆ ਜੀ।
ਕਿਹੜਾ ਰੈਂਕ ਆਇਆ ਤੇ ਕੀ ਆਸ ਰੱਖਦੇ ਹੋ ਉਸ ਰੈਂਕ ਤੋਂ, ਕਿਹੜੀ ਸਰਵਿਸ ਮਿਲਦੀ?
ਰੈਂਕ ਮੇਰਾ ਚਾਰ ਸੌ ਪੰਦਰਾਂ ਜੀ, ਤਾਂ ਇਹਦੇ ਵਿੱਚ ਰੇਲਵੇ ਸਰਵਿਸ ਮਿਲ ਸਕਦੀ ਹੈ, ਸ਼ਾਇਦ ਰੈਵਨਿਊ ਸਰਵਿਸ ਤੱਕ ਵੀ ਦਾਅ ਲੱਗ ਜੇ, ਨਹੀਂ ਤਾਂ defence accounts, civil accounts service ਹੁੰਦੀਆਂ ਹੈਗੀਆਂ, ਜਿਹੜੀਆਂ ਕਿ ਕਾਫੀ ਚੰਗੀਆਂ ਸਰਵਿਸ ਹੁੰਦੀਆਂ ਕੇਂਦਰ ਸਰਕਾਰ ਦੀਆਂ, ਤਾਂ ਉਹਨਾਂ ਦੇ ਵਿੱਚ ਵੀ ਆਉਣ ਦੀ ਸੰਭਾਵਨਾ ਹੈਗੀ ਹੈ ਜੀ।
ਹਾਂ, ਜਿਹੜਾ ਟੌਪ ਆਇਆ ਇਹਦੇ ਵਿੱਚ ਮੁੰਡਾ, ਉਹਦੇ ਨਾਲ ਕਿਸ ਤਰ੍ਹਾਂ ਦੇ ਤੁਹਾਡੇ ਰਹੇ ਆ ਸੰਬੰਧ?
ਹਾਂਜੀ, ਮੈਂ ਉਸਨੂੰ ਵੈਸੇ ਇੱਕ ਵਾਰ ਹੀ ਮਿਲਿਆ ਜੀ। ਸਾਡਾ ਜਿਹੜਾ ਮੈਡੀਕਲ ਸੀਗਾ ਉਹ ਇਕੱਠਿਆਂ ਦਾ ਹੀ ਹੋਇਆ ਸੀਗਾ। ਉਹ ਭਾਈ ਸਾਹਿਬ ਆਈ ਪੀ ਐਸ ਨੇ, ਪਹਿਲਾਂ ਆਈ ਪੀ ਐਸ ਸਿਲੈਕਟ ਹੋ ਚੁੱਕੇ ਨੇ, ਵੈਸਟ ਬੰਗਾਲ ਦੇ ਵਿੱਚ ਆਈ ਪੀ ਐਸ ਸੀ, ਅਤੇ ਉਹ ਲਖਨਊ ਦੇ ਸੀਗੇ ਅਦਿੱਤਿਆ ਸ਼੍ਰੀਵਾਸਤਵ ਜੀ, ਅਤੇ ਉਹਨਾਂ ਦੇ ਨਾਲ ਮੇਰੀ ਗੱਲਬਾਤ ਮੈਨੂੰ ਉਦੋਂ ਕਰਨ ਦਾ ਮੌਕਾ ਮਿਲਿਆ ਅਤੇ ਕਾਫੀ ਸੁਲਝੇ ਹੋਏ ਅਤੇ ਇੱਕ ਤਰੀਕੇ ਨਾਲ ਇਹ ਕਿਹਾ ਜਾ ਸਕਦਾ ਵੀ ਕਾਫੀ ਡਾਊਨ ਟੂ ਅਰਥ ਬੰਦੇ ਸੀਗੇ, ਅਤੇ ਉਹਨਾਂ ਨੂੰ ਵੇਖ ਕੇ ਲੱਗਦਾ ਸੀ ਵੀ ਹਾਂ ਵੀ ਇਹ ਸਿਲੈਕਟ ਤਾਂ ਹੋ ਜਾਣਗੇ, ਪਰ ਜਦੋਂ ਪਤਾ ਲੱਗਿਆ ਵੀ ਉਹਨਾਂ ਦਾ ਫਸਟ ਰੈਂਕ ਆਇਆ ਤਾਂ ਬੜੀ ਖੁਸ਼ੀ ਹੋਈ ਕਿ ਇਸ ਇਨਸਾਨ ਨੂੰ ਮੈਂ ਪਹਿਲਾਂ ਮਿਲ ਚੁੱਕਿਆ, ਅਤੇ ਉਹਨਾਂ ਤੋਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਮੈਨੂੰ ਕਾਫੀ ਸਿੱਖਣ ਦਾ ਮੌਕਾ ਮਿਲਿਆ ਸੀ, ਅਤੇ ਸ਼ਾਇਦ ਜਦੋਂ ਅਕੈਡਮੀ 'ਚ ਇਕੱਠੇ ਹੋਈਏ ਤਾਂ ਹੋਰ ਵੀ ਉਹਨਾਂ ਨਾਲ ਗੱਲਬਾਤ ਕਰਕੇ ਸਿੱਖਣ ਦਾ ਮੌਕਾ ਮਿਲੇ।
ਕਿਵੇਂ ਤਿਆਰੀ ਕਰਨੀ ਪਈ, ਕਿੰਨੀ ਕੁ ਜ਼ੋਰ ਲਾਉਣਾ ਪਿਆ ਇਸ ਅਹੁਦੇ ਤੇ ਪਹੁੰਚਣ ਲਈ?
ਕਾਫੀ ਸਮਾਂ ਲੱਗ ਗਿਆ ਜੀ। ਦੋ ਹਜ਼ਾਰ ਵੀਹ ਤੋਂ ਤਕਰੀਬਨ ਮੈਂ ਤਿਆਰੀ ਕਰ ਰਿਹਾ ਸੀਗਾ ਜੀ, ਦੋ ਹਜ਼ਾਰ ਵੀਹ ਨਵੰਬਰ ਦਸੰਬਰ ਤੋਂ ਲੈ ਕੇ, ਅਤੇ ਜਿਹੜਾ ਕੋਈ ਥੋੜ੍ਹਾ ਜਿਹਾ ਇੰਟੈਲੀਜੈਂਟ ਬੰਦਾ ਹੁੰਦਾ ਉਹ ਤਾਂ ਪਹਿਲਾਂ ਹੀ ਕੱਢ ਜਾਂਦਾ ਜੀ, ਤਾਂ ਮੈਂ ਥੋੜ੍ਹਾ ਜਿਹਾ ਐਵਰੇਜ ਸਟੂਡੈਂਟ ਸੀਗਾ, ਤਾਂ ਮੈਨੂੰ ਪੜ੍ਹਨ ਦੇ ਵਿੱਚ ਅਤੇ ਥੋੜ੍ਹਾ ਜਿਹਾ ਯਾਦ ਕਰਨ ਦੇ ਵਿੱਚ ਸਮੱਸਿਆ ਵੀ ਆਉਂਦੀ ਸੀ। ਪਰ ਮੇਰੇ ਪੇਰੈਂਟਸ ਦਾ ਬਹੁਤ ਜ਼ਿਆਦਾ ਮੈਨੂੰ ਸਪੋਰਟ ਰਿਹਾ, ਮੇਰੇ ਫਾਦਰ ਦੀ ਫਾਈਨੈਂਸ਼ੀਅਲ ਸਪੋਰਟ ਬਹੁਤ ਜ਼ਿਆਦਾ ਸੀ। ਇੰਨੇ ਸਾਲ ਬਿਨਾਂ ਕੰਮ ਤੋਂ ਬੈਠਣਾ ਅਤੇ ਮੇਰੀ ਸਪੋਰਟ ਕਰਨੀ ਇਹ ਸੌਖੀ ਗੱਲ ਨਹੀਂ ਹੁੰਦੀ, ਕਿਉਂਕਿ ਹਰੇਕ ਮਾਂ ਪਿਓ ਚਾਹੁੰਦਾ ਵੀ ਸਾਡਾ ਬੱਚਾ ਕਮਾਵੇ ਅਤੇ ਮਤਲਬ ਸਾਨੂੰ ਸਪੋਰਟ ਕਰੇ, ਪਰ ਫਿਰ ਵੀ ਇਹਨਾਂ ਨੇ ਮੈਨੂੰ ਕਦੇ ਵੀ ਕਿਸੇ ਵੀ ਗੱਲ ਦੀ ਜਿਹੜੀ ਹੈਗੀ ਆ ਕਮੀ ਪੇਸ਼ੀ ਨਹੀਂ ਆਉਣ ਦਿੱਤੀ। ਅਤੇ ਮੇਰੇ ਮਾਤਾ ਮੈਡਮ ਵਰਿੰਦਰਪਾਲ ਕੌਰ ਜੀ ਇੱਥੇ ਸਾਇੰਸ ਟੀਚਰ ਨੇ ਸਰਕਾਰੀ ਕੰਨਿਆ ਸਕੂਲ ਦੇ ਵਿੱਚ, ਅਤੇ ਮੈਨੂੰ ਲੱਗਦਾ ਵੀ ਇਹਨਾਂ ਦੀ ਤਿਆਰੀ ਤਾਂ ਮੇਰੇ ਤੋਂ ਵੀ ਵੱਧ ਹੀ ਹੋ ਗਈ ਹੋਣੀ ਹੈ, ਵੀ ਜਿੰਨਾ ਇਹਨਾਂ ਨੇ ਮੈਨੂੰ ਸਪੋਰਟ ਕੀਤਾ ਪੜ੍ਹਾਈ ਦੇ ਵਿੱਚ ਵੀ ਇਹਨਾਂ ਨੇ ਮੇਰਾ ਸਾਥ ਦਿੱਤਾ। ਹਾਲਾਂਕਿ ਬਹੁਤ ਗੱਲਾਂ ਇਹਨਾਂ ਲਈ ਸਮਝਣੀਆਂ ਔਖੀਆਂ ਸੀ, ਪਰ ਇਹਨਾਂ ਨੇ ਬਹੁਤ ਸਪੋਰਟ ਕੀਤੀ, ਅਤੇ ਮੇਰੇ ਮਾਂ ਪਿਓ ਦਾ ਹੀ ਇਹ ਇੱਕ ਉਹਨਾਂ ਦੀ ਮਿਹਨਤ ਦਾ ਨਤੀਜਾ ਮੈਨੂੰ ਲੱਗਦਾ। ਮੇਰੀ ਮਿਹਨਤ ਘੱਟ ਹੈ, ਮੇਰੇ ਮਾਂ ਪਿਓ ਦੀ ਵੱਧ ਹੈ ਜੀ।
ਟਿਊਸ਼ਨ ਤੋਂ ਬਿਨਾਂ ਇਸ ਮੁਕਾਮ ਤੇ ਪਹੁੰਚਣਾ ਕਿੰਨਾ ਕੁ ਔਖਾ ਲੱਗਦਾ?
ਮੈਨੂੰ ਲੱਗਦਾ ਕੀਤਾ ਜਾ ਸਕਦਾ ਜੀ। ਬਹੁਤ ਜਿਹੜੇ ਬੱਚੇ ਹੈਗੇ ਉਹ ਸੈਲਫ ਸਟੱਡੀ ਦੇ ਨਾਲ ਹੀ ਅੱਗੇ ਆਉਂਦੇ ਆ, ਪਰ ਜੇ ਕਿਸੇ ਬੰਦੇ ਨੂੰ ਗਾਈਡੈਂਸ ਨਹੀਂ ਹੈਗੀ ਗੀ, ਜੇ ਕਿਸੇ ਬੰਦੇ ਨੂੰ ਬਿਲਕੁਲ ਹੀ ਜ਼ੀਰੋ ਤੋਂ ਸਟਾਰਟ ਕਰ ਰਿਹਾ ਤਾਂ ਉਹਦੇ ਵਿੱਚ ਫਿਰ ਜਿਹੜੀ ਗਾਈਡੈਂਸ ਹੈਗੀ ਉਹ ਲਈ ਵੀ ਜਾ ਸਕਦੀ ਹੈ। ਬਹੁਤ ਸਾਰੇ ਕੋਚਿੰਗ ਇੰਸਟੀਟਿਊਟ ਹੈਗੇ ਨੇ, ਪਰ ਸਿਰਫ ਕੋਚਿੰਗ 'ਤੇ ਮੈਨੂੰ ਲੱਗਦਾ ਰਿਲਾਈ ਨਹੀਂ ਕਰਨਾ ਚਾਹੀਦਾ। ਬੰਦੇ ਦਾ ਆਪਦਾ ਵੀ ਇੱਕ ਪੜ੍ਹਨ ਦਾ ਇੱਕ ਮਾਹੌਲ ਹੋਣਾ ਚਾਹੀਦਾ ਅਤੇ ਬੰਦਾ ਖੁਦ ਵੀ ਕਰ ਸਕਦਾ ਜੀ।
ਕਿੰਨੇ ਕਿੰਨੇ ਘੰਟੇ ਪੜ੍ਹਾਈ ਤੇ ਕਿੰਨੇ ਘੰਟੇ ਸੌਣਾ, ਕਿੰਨੇ ਘੰਟੇ ਖੇਡਣਾ?
ਪੜ੍ਹਾਈ ਤਕਰੀਬਨ ਜ਼ਿਆਦਾ ਸਮਾਂ ਲੈ ਲੈਂਦੀ ਸੀ ਦਿਨ ਦਾ, ਤਕਰੀਬਨ ਨੌ ਤੋਂ ਦਸ ਘੰਟੇ ਮੈਂ ਪੜ੍ਹਾਈ ਕਰਦਾ ਸੀ। ਉਸ ਤੋਂ ਪਹਿਲਾਂ ਮੈਂ ਤਕਰੀਬਨ ਬਾਰਾਂ ਤੇਰਾਂ ਘੰਟੇ ਵੀ ਪੜ੍ਹਾਈ ਕਰਦਾ ਰਿਹਾ ਸੀ, ਪਰ ਉਹਦੇ ਨਾਲ ਫਿਰ ਮੇਰੀ ਸਿਹਤ ਦੇ ਵਿੱਚ ਕੁਛ ਸਮੱਸਿਆਵਾਂ ਆ ਗਈਆਂ ਸੀ, ਤਾਂ ਫਿਰ ਮੈਨੂੰ ਉਹ ਘਟਾਉਣਾ ਪਿਆ। ਮੈਨੂੰ ਲੱਗਦਾ ਵੀ ਨੌ ਦਸ ਘੰਟੇ ਤਾਂ ਪੜ੍ਹਨਾ ਹੀ ਪੈਂਦਾ ਜੀ, ਤਕਰੀਬਨ ਕੋਈ ਵੀ ਬੰਦਾ ਜਿਹੜਾ ਹੋਵੇ ਉਹਨੂੰ ਇੰਨਾ ਕੁ ਪੜ੍ਹਨਾ ਪੈ ਹੀ ਜਾਂਦਾ।
ਤੇ ਬਾਕੀ ਸੌਣ ਦਾ ਮੇਰਾ ਇਹ ਹੁੰਦਾ ਸੀ ਵੀ ਮੈਂ ਸੱਤ ਅੱਠ ਘੰਟੇ ਨੀਂਦ ਲੈ ਲਾਂ, ਪਰ ਆਮ ਤੌਰ ਤੇ ਛੇ ਸਾਢੇ ਛੇ ਘੰਟੇ ਪੂਰੀ ਹੁੰਦੀ ਸੀ। ਤੇ ਖੇਡਣ ਦਾ ਤਾਂ ਇਹ ਸੀਗਾ ਜੀ ਬਈ ਬਸ ਜਿੰਨਾ ਕੁ ਮਾਂ ਪਿਓ ਦੇ ਨਾਲ ਪੰਦਰਾਂ ਵੀਹ ਮਿੰਟ ਬਹਿ ਕੇ ਗੱਲ ਕਰ ਲਈ ਤਾਂ ਉਹੀ ਖੇਡ ਹੁੰਦੀ ਸੀਗੀ ਜੀ, ਉਂਝ ਤਾਂ ਕੋਈ ਇੰਨਾ ਸਮਾਂ ਨਹੀਂ ਮਿਲਿਆ ਹੈਗਾ।
ਗ੍ਰੈਜੂਏਸ਼ਨ ਤੋਂ ਪਹਿਲਾਂ ਦੀ ਕਿੱਥੋਂ ਦੀ ਪੜ੍ਹਾਈ ਰਹੀ ਜ਼ਿਆਦਾ?
ਗ੍ਰੈਜੂਏਸ਼ਨ ਤੋਂ ਪਹਿਲਾਂ ਮੈਂ ਦਸਵੀਂ ਆਪਦੀ ਦਸ਼ਮੇਸ਼ ਪਬਲਿਕ ਸਕੂਲ Faridkot ਤੋਂ ਪਾਸ ਕੀਤੀ ਹੈ ਜੀ ਦੋ ਹਜ਼ਾਰ ਬਾਰਾਂ ਦੇ ਵਿੱਚ, ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਗੁਰੂ ਤੇਗ ਬਹਾਦਰ ਸਕੂਲ ਮਹਿਮੋਆਣਾ ਤੋਂ ਮੈਂ ਕਮਰਸ ਦੇ ਵਿੱਚ ਪਲੱਸ ਟੂ ਕੀਤੀ ਹੈ, ਤੇ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਜੀ।
ਇੰਟਰਵਿਊ ਕਹਿੰਦੇ ਬੜੀ ਔਖੀ ਹੁੰਦੀ ਆ ਅ, ਇਹਦੀ, ਤੇ ਕਿਸ ਤਰ੍ਹਾਂ ਦੀ ਤੁਹਾਡੀ ਰਹੀ ਇੰਟਰਵਿਊ, ਕਿਸ ਤਰ੍ਹਾਂ ਦੇ ਸਵਾਲ ਸੀ?
ਹਾਂਜੀ, ਇੰਟਰਵਿਊ ਹਾਂਜੀ ਥੋੜ੍ਹੀ ਜਿਹੀ ਔਖੀ ਤਾਂ ਹੁੰਦੀ ਹੈ, ਕਿਉਂਕਿ ਜਿਹੜੇ ਬੰਦੇ ਇੰਟਰਵਿਊ ਲੈਂਦੇ ਨੇ ਉਹਨਾਂ ਨੇ ਤਕਰੀਬਨ ਸਾਰੀ ਜਿਹੜੀ ਹੈਗੀ ਆ ਉਹਦੀ ਜ਼ਿੰਦਗੀ ਇਸੇ ਕੰਮ ਦੇ ਵਿੱਚ ਹੀ ਕੱਢੀ ਹੁੰਦੀ ਹੈ, ਤਾਂ ਉਹਨਾਂ ਨੂੰ ਐਕਸਪੀਰੀਅੰਸ ਬਹੁਤ ਹੁੰਦਾ, ਤਾਂ ਉਹਨਾਂ ਨੂੰ ਤਕਰੀਬਨ ਹਰ ਫੀਲਡ ਦੀ ਨੌਲੇਜ ਹੁੰਦੀ ਹੈ। ਵੈਸੇ ਇੰਟਰਵਿਊ ਮੇਰੀ ਜਦੋਂ ਹੋਈ ਹੈ ਤਾਂ ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਮੈਨੂੰ ਡੀਲ ਕੀਤਾ, ਕੋਈ ਉਹਨਾਂ ਨੇ ਨੈਗੇਟਿਵ ਕਮੈਂਟ ਨਹੀਂ ਕੀਤਾ ਕਿਸੇ ਵੀ ਗੱਲ 'ਤੇ।
ਪਹਿਲਾਂ ਤਾਂ ਸਾਨੂੰ ਬਹੁਤ ਖੁਸ਼ੀ ਹੈ ਜੀ ਵੀ ਸਾਡੇ ਬੇਟੇ ਨੇ ਚਾਰ ਸੌ ਪੰਦਰਾਂ ਰੈਂਕ ਜਿਹੜਾ ਲਿਆ ਹੈਗਾ, ਯੂ ਪੀ ਐਸ ਸੀ ਦੀ ਜਿਹੜੀ ਐਗਜ਼ਾਮੀਨੇਸ਼ਨ ਹੁੰਦਾ ਹੈਗਾ, ਤੇ ਬਹੁਤ ਔਖਾ ਉਹਦਾ ਤਿੰਨ ਚਾਰ ਪੜਾਅ ਆਉਂਦੇ ਆ ਜਿਹੜੇ ਕਿ ਇਹਨੇ ਪਾਰ ਕੀਤੇ ਆ ਜੀ। ਫਾਈਨਲੀ ਮਤਲਬ ਉਹਦੇ ਵਾਸਤੇ ਸਿਲੈਕਟ ਹੋਇਆ। ਸਾਨੂੰ ਵੀ ਬਹੁਤ ਖੁਸ਼ੀ ਆ, ਸਾਡਾ ਬਾਈ ਨੇ ਮਾਣ ਬਹੁਤ ਵਧਾਇਆ ਸਾਡੇ ਪਰਿਵਾਰ ਦਾ, ਤੇ ਬੜੀ ਖੁਸ਼ੀ ਦੀ ਗੱਲ ਹੈ ਜੀ।
ਤੁਹਾਡਾ ਕੀ ਸਹਿਯੋਗ ਰਿਹਾ ਇਹਦੀ ਤਿਆਰੀ 'ਚ?
ਐ ਸਹਿਯੋਗ ਇਹ ਤਾਂ ਇਸ ਤਰ੍ਹਾਂ ਰਿਹਾ ਵੀ ਇਹਦੀ ਮਦਰ ਦਾ ਜ਼ਿਆਦਾ ਇਹਦੇ ਨਾਲ ਸਹਿਯੋਗ ਰਿਹਾ ਵੀ ਉਹ ਪੜ੍ਹਦੀ ਵੀ ਰਹੀ ਹੈ ਤੇ ਨਾਲ ਇਹਨੂੰ ਪੜ੍ਹਾਉਂਦੀ ਵੀ ਰਹੀ ਹੈ। ਮੇਰਾ ਸਹਿਯੋਗ ਇਹ ਰਿਹਾ ਵੀ ਮੈਂ ਇਹਨਾਂ ਨੂੰ ਬਾਹਰ ਜਾਣ ਤੋਂ ਜੋ ਇਹਨਾਂ ਦਾ ਟਾਈਮ ਵੇਸਟ ਹੁੰਦਾ ਸੀਗਾ ਉਹ ਮੈਂ ਸਾਰਾ ਕਵਰ ਕਰਦਾ ਰਿਹਾ। ਇਹਨਾਂ ਦੀਆਂ ਫੋ- ਇਹਦੇ ਵਾਸਤੇ ਬੁੱਕਸ ਲਿਆ ਕੇ ਦੇਣੀਆਂ, ਇਹਦੇ ਵਾਸਤੇ ਫੋਟੋ ਸਟੇਟ ਕਰਾ ਕੇ ਲਿਆਉਣਾ, ਇਹਦੇ ਵਾਸਤੇ ਹੋਰ ਇਸ ਤਰ੍ਹਾਂ ਦਾ ਜੋ ਕੋਈ ਉਹ ਮੈਂ ਇਹਦਾ ਟਾਈਮ ਨਹੀਂ ਵੇਸਟ ਹੋਣ ਦਿੱਤਾ ਗਾ।
ਤੁਸੀਂ ਨਾਲ ਘਰ ਦੇ ਕੰਮਾਂ ਨਾਲ ਫਿਰ ਇਹਨੂੰ ਕਿਵੇਂ ਮੇਨਟੇਨ ਕਰਦੇ ਸਾਰੇ?
ਐ ਵੀਰ ਜੀ, ਮੈਨੂੰ ਜ਼ਿਆਦਾ ਸਾਰਾ ਮੋਟਿਵ ਮੇਰਾ ਮੇਨ ਇਹੀ ਸੀ ਕਿ ਬੱਚਾ ਆਪਦੀ ਲਾਈਫ ਦੇ ਵਿੱਚ ਫੁੱਲ ਸੈੱਟ ਹੋਣਾ ਚਾਹੀਦਾ, ਅਤੇ ਉਹ ਜਿਸ ਤਰ੍ਹਾਂ ਦੀ ਵੀ ਚਾਹੁੰਦਾ ਸੀ ਹੈਲਪ, ਮੈਂ ਉਹਨੂੰ ਪ੍ਰਿਓਰਿਟੀ 'ਤੇ ਦਿੱਤੀ ਹੈ। ਅਤੇ ਮੈਨੂੰ ਨਹੀਂ ਲੱਗਦਾ ਸੀ ਕਿ ਇਹਦੇ ਨਾਲੋਂ ਵੱਧ ਕੋਈ ਲਾਈਫ ਦੇ ਵਿੱਚ ਹੋਰ ਕੰਮ ਹੋ ਸਕਦਾ। ਅਤੇ ਜਦੋਂ ਇਹ ਹਾਰਡ ਵਰਕ ਕਰਦਾ ਸੀ, ਉਹਨੂੰ ਦੇਖ ਕੇ ਮੈਨੂੰ ਹੋਰ ਵੀ ਹੌਸਲਾ ਹੁੰਦਾ ਸੀ ਕਿ ਹੁਣ ਕੁਛ ਟਾਈਮ ਨੂੰ ਇਸ ਬੱਚੇ ਦੇ ਨਾਂ ਨਾਲ ਅਸੀਂ ਜਾਣੇ ਜਾਵਾਂਗੇ।
ਇਸ ਰੁਤਬੇ ਤੇ ਦੋਨਾਂ ਪਰਿਵਾਰਾਂ ਚੋਂ ਕੋਈ ਪਹਿਲਾਂ?
ਨਹੀਂ ਜੀ, ਅੱਜ ਤੱਕ ਕੋਈ ਨਹੀਂ ਪਹੁੰਚਿਆ। ਅਤੇ ਬਹੁਤ ਵਧੀਆ ਲੱਗਿਆ ਜਦੋਂ ਦੇਖਿਆ ਕਿ ਐਡੀ ਟਫ ਪ੍ਰੀਖਿਆ ਨੂੰ ਪਾਸ ਕਰਕੇ ਸਾਡਾ ਬੱਚਾ, ਜਦੋਂ ਮੈਂ ਇਸ ਲਿਸਟ ਦੇ ਵਿੱਚ ਨਾਂ ਦੇਖਿਆ ਤਾਂ ਬਹੁਤ ਖੁਸ਼ੀ ਹੋਈ ਜੀ।
ਅਹ, ਕੋਈ ਪਹਿਲਾਂ ਜਾਣ ਪਛਾਣ ਵਾਲਿਆਂ ਚੋਂ ਇਸ ਤਰ੍ਹਾਂ ਦੇ ਕੋਈ ਇਸ ਦੇ ਅਹੁਦੇ ਤੇ ਕੋਈ ਆਇਆ ਹੋਵੇ?
ਨਹੀਂ ਜੀ, ਕੋਈ ਨਹੀਂ ਸੀ। ਪ੍ਰਿੰਸ ਦਾ ਆਪਣਾ ਦੋਸਤ ਸੀ ਜੀ ਇੱਕ, ਜਸਪਿੰਦਰ ਸਿੰਘ, ਉਹ ਅੱਜ ਕੱਲ੍ਹ ਸੰਗਰੂਰ ਲੱਗੇ ਹੋਏ ਆ। ਉਹਨਾਂ ਨੂੰ ਦੇਖ ਕੇ ਲੱਗਦਾ ਸੀ ਜੇ ਉਹ ਤਾਂ ਫਿਰ ਮੇਰਾ ਬੇਟਾ ਕਿਉਂ ਨਹੀਂ, ਇਹ ਵੀ ਹੋਣਾ ਚਾਹੀਦਾ।
ਤੁਸੀਂ ਅੱਜ ਕੱਲ੍ਹ ਨਾਲ ਪ੍ਰੈਕਟਿਸ ਵੀ ਕਰਦੇ ਹੋ ਐਡਵੋਕੇਟ ਦੀ, ਇੰਨਾ ਸਮਾਂ ਕਿਵੇਂ ਕੱਢਦੇ ਹੋ ਫਿਰ, ਪਰਿਵਾਰ ਵੀ ਨਾਲ, ਕੰਮ ਵੀ ਨਾਲ?
ਹਾਂਜੀ ਹਾਂਜੀ। ਹਾਲੀ ਸਾਹਿਬ, ਸਮਾਂ ਤਾਂ ਮੇਨਟੇਨ ਕਰਨਾ ਹੀ ਪੈਂਦਾ ਹੁੰਦਾ। ਮੈਂ ਇਹਨਾਂ ਵਾਸਤੇ ਤਾਂ ਟਾਈਮ ਕੱਢਣਾ, ਮੈਂ ਥੋੜ੍ਹਾ ਬਹੁਤਾ ਲਿਖ ਲੁਖ ਵੀ ਲੈਂਦਾ। ਤੁਸੀਂ ਸ਼ਾਇਦ ਮੇਰੀਆਂ ਕਵਿਤਾਵਾਂ ਮੇਰੀ ਫੇਸਬੁੱਕ 'ਤੇ ਪੜ੍ਹਦੇ ਰਹਿੰਦੇ ਹੋਵੋਗੇ ਤੁਸੀਂ, ਅਤੇ ਥੋੜ੍ਹਾ ਜਿਹਾ ਮੈਨੂੰ ਸ਼ੌਕ ਹੈ ਇਹ ਇਹਦੇ ਵਾਸਤੇ ਪ੍ਰਾਇਓਰਟੀ ਅਸੀਂ ਦਿੱਤੀ ਹੈ ਹਰ ਕੰਮ ਦੇ ਵਿੱਚੋਂ। ਅਸੀਂ ਇਹਨੂੰ ਕੀਤਾ ਵੀ ਇਹ ਤਾਂ ਨਾ ਮੈਨੂੰ ਇਹਦੀ ਪੜ੍ਹਾਈ ਵਾਸਤੇ ਲਗਨ ਜਿਹੜੀ ਬਹੁਤ ਚੰਗੀ ਲੱਗਦੀ ਸੀ। ਆਮ ਬੱਚੇ ਇੰਨਾ ਪੜ੍ਹਦੇ ਨਹੀਂ ਗੇ ਆਪਣੇ ਪਰਿਵਾਰਾਂ ਦੇ ਵਿੱਚ, ਆਪਾਂ ਆਪਣੇ ਸ਼ਹਿਰ ਦੇ ਵਿੱਚ ਆਲੇ ਦੁਆਲੇ ਆਪਾਂ ਦੇਖਦੇ ਹੈਗੇ ਹਾਂ, ਅਤੇ ਇਹ ਬਹੁਤ ਆਪਦੀ ਜਿਹੜੀ ਐਜੂਕੇਸ਼ਨ ਨੂੰ, ਆਪਦੇ ਲਰਨਿੰਗ ਨੂੰ ਬਹੁਤ ਜ਼ਿਆਦਾ ਪ੍ਰਾਇਓਰਟੀ ਦਿੰਦਾ ਸੀ, ਅਤੇ ਸਾਨੂੰ ਥੋੜ੍ਹਾ ਜਿਹਾ ਮਾਣ ਹੁੰਦਾ ਸੀ ਵੀ ਸਾਡਾ ਬੱਚਾ ਪੜ੍ਹਦਾ ਤਾਂ ਹੈ ਨਾ। ਅਤੇ
ਕਿੰਨੇ ਕੁ ਬੱਚਿਆਂ ਨੇ ਟੈਸਟ ਦਿੱਤਾ ਸੀ, ਕਿੱਥੇ ਆ ਕੇ ਹੁਣ ਕਿੰਨੇ ਕਿਵੇਂ ਛਾਣਨੀ ਲੱਗਦੀ ਆਈ?
ਜੋ ਸੁਣਨ ਦੇ ਵਿੱਚ ਆਇਆ ਇਹਦੀ, ਉਹ ਚੌਦਾਂ ਕੁ ਲੱਖ ਬੱਚੇ ਆਏ ਨੇ, ਮਤਲਬ ਇਹਦੇ 'ਚ ਟੈਸਟ ਦੇ ਵਿੱਚ ਕੋਈ ਅਪੀਅਰ ਹੋਏ ਸੀਗੇ, ਜਿਹਦੇ ਵਿੱਚੋਂ ਪ੍ਰੀਲਿਮ ਜਿਹੜਾ ਕਲੀਅਰ ਕੀਤਾ ਸੀ ਚੌਦਾਂ ਹਜ਼ਾਰ ਛੇ ਸੌ ਬੱਚੇ, ਛੇ ਸੌ ਚੌਵੀ ਬੱਚਿਆਂ ਨੇ ਕੀਤਾ ਸੀ, ਤੇ ਮੇਨਸ ਜਿਹੜਾ ਕਲੀਅਰ ਕੀਤਾ ਉਹ ਅਠਾਈ ਸੌ ਛਿਆਲੀ ਬੱਚਿਆਂ ਨੇ ਕੀਤਾ। ਅਠਾਈ ਸੌ ਛਿਆਲੀ ਦੇ ਬੱਚਿਆਂ ਦੇ ਵਿੱਚੋਂ ਇੱਕ ਹਜ਼ਾਰ ਸੋਲਾਂ ਬੱਚੇ ਇਹਨਾਂ ਨੇ ਫਾਈਨਲੀ ਸਿਲੈਕਟ ਕੀਤੇ ਆ।
ਇਸ ਤਰ੍ਹਾਂ ਦੀ ਖੁਸ਼ੀ ਦੇ ਮੌਕੇ ਤੇ ਫਿਰ ਕੀ ਲਿਖਿਆ ਕਵਿਤਾ ਕੱਲ੍ਹ ਰਾਤ ਲਿਖੀ?
ਨਹੀਂ ਹਜੇ, ਕਿਉਂਕਿ ਕੱਲ੍ਹ ਹੀ ਰਿਜ਼ਲਟ ਆਇਆ ਇਹ, ਤੇ ਕੋਈ ਲਿਖਾਂਗੇ ਕੋਈ ਨਾ, ਦੋ ਚਾਰ ਦਿਨ ਦਿਓ ਮੈਨੂੰ ਤੁਸੀਂ।
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਜੀ ਕਿ ਬਾਹਰ ਦੀ ਜਿਹੜੀ ਹਨੇਰੀ ਝੁੱਲ ਰਹੀ ਹੈ ਬਾਹਰ ਜਾਣ ਦੀ, ਉਸ ਤੋਂ ਸਾਡਾ ਬੱਚਾ ਕੋਹਾਂ ਦੂਰ ਹੈ ਅਤੇ ਪੰਜਾਬ 'ਚ ਰਹੂਗਾ, ਸਾਡੇ ਕੋਲੇ ਰਹੂਗਾ, ਇੰਡੀਆ 'ਚ ਜੋਬ ਕਰੂਗਾ, ਸਾਨੂੰ ਬਹੁਤ ਖੁਸ਼ੀ।
ਇਹਨੇ ਪ੍ਰਾਇਓਰਟੀ ਵੀ ਹਾਲੀ ਸਾਹਿਬ ਇੱਥੇ ਰਹਿਣ ਦੀ ਦਿੱਤੀ ਹੈ। ਇਹਨੇ ਇੱਕ ਦਿਨ ਵੀ ਨਹੀਂ ਸਾਨੂੰ ਕਿਹਾ ਮੈਂ।